ਬੱਲੇ ਬੱਲੇ ਬਈ ਸੱਸ ਨੇ ਪਵਾਤੀ ਘੱਗਰੀ, ਬੱਲੇ ਬੱਲੇ ਬਈ ਸੱਸ ਨੇ ਪਵਾਤੀ ਘੱਗਰੀ। ਮੇਰਾ ਲੱਕ ਸੀ ਸਾੜੀਆਂ ਵਾਲਾ, ਸੱਸ ਨੇ ਪਵਾਤੀ ਘੱਗਰੀ। ਮੇਰਾ ਲੱਕ ਸੀ ਸਾੜੀਆਂ ਵਾਲਾ, ਸੱਸ ਨੇ ਪਵਾਤੀ ਘੱਗਰੀ। ਬੱਲੇ ਬੱਲੇ ਨੀ ਉਹ ਤੇਰੇ ਕੀ ਲੱਗਦੇ, ਬੱਲੇ ਬੱਲੇ ਨੀ ਉਹ ਤੇਰੇ ਕੀ ਲੱਗਦੇ, ਜਿਹੜੇ ਰੇਸ਼ਮੀ ਰੁਮਾਲਾਂ ਵਾਲੇ, ਉਹ ਤੇਰੇ ਕੀ ਲੱਗਦੇ, ਜਿਹੜੇ ਰੇਸ਼ਮੀ ਰੁਮਾਲਾਂ ਵਾਲੇ, ਉਹ ਤੇਰੇ ਕੀ ਲੱਗਦੇ। ਬੱਲੇ ਬੱਲੇ ਬਈ ਤੇਰਾ ਮੇਰਾ ਬੂਹਾ ਸਾਹਮਣੇ, ਬੱਲੇ ਬੱਲੇ ਬਈ ਤੇਰਾ ਮੇਰਾ ਬੂਹਾ ਸਾਹਮਣੇ, ਗੱਲਾਂ ਕਰੀਏ ਗਲੀ ਵਿੱਚ ਖੜ੍ਹ ਕੇ, ਤੇਰਾ ਮੇਰਾ ਬੂਹਾ ਸਾਹਮਣੇ, ਗੱਲਾਂ ਕਰੀਏ ਗਲੀ ਵਿੱਚ ਖੜ੍ਹ ਕੇ, ਤੇਰਾ ਮੇਰਾ ਬੂਹਾ ਸਾਹਮਣੇ। ਬੱਲੇ ਬੱਲੇ ਨੀ ਮਾਂ ਦੀਏ ਮੋਮਬੱਤੀਏ, ਬੱਲੇ ਬੱਲੇ ਨੀ ਮਾਂ ਦੀਏ ਮੋਮਬੱਤੀਏ, ਸਾਰੇ ਪਿੰਡ ਵਿੱਚ ਚਾਨਣ ਤੇਰਾ, ਮਾਂ ਦੀਏ ਮੋਮਬੱਤੀਏ, ਸਾਰੇ ਪਿੰਡ ਵਿੱਚ ਚਾਨਣ ਤੇਰਾ, ਮਾਂ ਦੀਏ ਮੋਮਬੱਤੀਏ। ਬੱਲੇ ਬੱਲੇ ਬਈ ਲੱਡੂਆਂ ਦੀ ਮੌਜ ਲੱਗ ਗਈ, ਬੱਲੇ ਬੱਲੇ ਬਈ ਲੱਡੂਆਂ ਦੀ ਮੌਜ ਲੱਗ ਗਈ, ਮੇਰੀ ਸੱਸ ਨੇ ਵਾਣੀਆਂ ਕੀਤਾ, ਲੱਡੂਆਂ ਦੀ ਮੌਜ ਲੱਗ ਗਈ, ਮੇਰੀ ਸੱਸ ਨੇ ਵਾਣੀਆਂ ਕੀਤਾ, ਲੱਡੂਆਂ ਦੀ ਮੌਜ ਲੱਗ ਗਈ। ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਪੱਖੀਆਂ, ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਪੱਖੀਆਂ, ਉਸ ਗਲੀ ਦੇ ਮੁੰਡੇ ਮੈਨੂੰ ਮਾਰਨ ਅੱਖੀਆਂ। ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ, ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ। ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਗੀਟੀਆਂ, ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਗੀਟੀਆਂ, ਉਸ ਗਲੀ ਦੇ ਮੁੰਡੇ ਮੈਨੂੰ ਮਾਰਨ ਸੀਟੀਆਂ। ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ, ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ। ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਡੋਡੇ, ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਡੋਡੇ, ਉਸ ਗਲੀ ਦੇ ਮੁੰਡੇ ਮੈਨੂੰ ਮਾਰਦੇ ਮੋਢੇ। ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ, ਮੈਂ ਹੁਣ ਮੋਈ ਹੁਣ ਮੋਈ ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ।
ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਚੌਲ, ਆਸ਼ਕਾਂ ਮੁਹੱਲੇ ਮੈਂ ਵੇਚਣ ਗਈ ਸਾਂ ਚੌਲ। ਉਸ ਗਲੀ ਦੇ ਮੁੰਡੇ ਮੈਨੂੰ ਕਰਦੇ ਮਖੌਲ। ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ? ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ? ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਵੇਰ, ਆਸ਼ਕਾਂ ਮੁਹੱਲੇ ਨੀ ਮੈਂ ਵੇਚਣ ਗਈ ਸਾਂ ਵੇਰ। ਨੀ ਮੈਂ ਵੇਚਣ ਵਾਲੀ ਕੱਲੀ, ਖਰੀਦਣ ਵਾਲੇ ਢੇਰ। ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ? ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਹੁਣ ਕੀ ਹੋ ਗਿਆ?
ਮੈਂ ਕੀਤੀ ਬੀ ਏ ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਮੈਂ ਕੀਤੀ ਬੀ ਏ ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਵੇ ਮੈਂ ਇਹਨਾਂ ਗੱਲਾਂ ਤੋਂ, ਵੇ ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ। ਮੈਂ ਮੰਗਿਆ ਜੂੜਾ ਜਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ। ਮੈਂ ਮੰਗਿਆ ਜੋੜਾ ਜੁੱਤੀਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ। ਮੈਂ ਮੰਗਿਆ ਜੋੜਾ ਸੂਈਆਂ ਦਾ, ਤੂੰ ਲਿਆਇਆ ਜੋੜਾ ਚੂਈਆਂ ਦਾ, ਤੂੰ ਲਿਆਇਆ ਜੋੜਾ ਚੂਈਆਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ। ਮੈਂ ਮੰਗਿਆ ਜੋੜਾ ਝਾਂਜਰਾਂ ਦਾ, ਤੂੰ ਲਿਆਇਆ ਜੋੜਾ ਬਾਂਦਰਾਂ ਦਾ, ਤੂੰ ਲਿਆਇਆ ਜੋੜਾ ਬਾਂਦਰਾਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ। ਮੈਂ ਕੀਤੀ ਬੀ ਏ ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਵੇ ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈਆਂ।